ਦਸਤਾਰ ਤਾਂ ਦੂਜੀ ਵਾਰ ਨਹੀਂ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਗੁਰਲਵ ਟੈਣ ਵੀਰ ਦੇ ਘਰੇ ਤੁਹਾਨੂੰ ਤਿੰਨ ਜਾਨਵਰ ਵਿਖਾਉਣ ਲੱਗੇ ਆ। ਅੱਗੇ ਇਸ ਜਗ੍ਹਾ ਤੋਂ ਤੁਹਾਨੂੰ ਤੋਕੜਾਂ ਗੱਭਣਾਂ ਚੈੱਕ ਪਾਸ ਮਈਆਂ ਵਿਖਾਉਂਦੇ ਰਹੇ ਆ। ਇੱਕ ਅੱਜ ਆਹ ਤੋਕੜ ਗੱਭ ਆ, ਚੈੱਕ ਜ਼ਰੂਰ ਕਰਾਉਣਾ ਜੀ, ਜਿਹੜਾ ਸੱਜਣ ਲਊਗਾ ਉਹ ਚੈੱਕ ਕਰਾ ਕੇ ਲੈ ਸਕਦਾ। ਕਿੰਨਾ ਦੁੱਧ ਵਾ ਦਾ ਡਿਟੇਲ ਲਵਾਂਗੇ। ਇੱਕ ਤਾਜ਼ੀ ਸੂਈ ਮੱਝ, ਇਹਦੇ ਥੱਲੇ ਵੀ ਕਿੰਨਾ ਦੁੱਧ ਆ, ਤੇ ਇੱਕ ਬਿਲਕੁਲ ਤਾਜ਼ੀ ਸੂਈ ਗਊ ਕ੍ਰੋਸ ਅੰਗ ਦੀ, ਉਹ ਵੀ ਫੋਰ ਸੇਲ ਵਿਕਾਊ ਆ। ਆਜੋ ਜਾਣਕਾਰੀ ਲੈਂਦੇ ਆ ਤੇ ਉਦੋਂ ਬਾਅਦ ਆਪਾਂ ਚਲਾ ਚਲੂ ਕੇ ਬਾਹਰ ਕੱਢ ਕੇ ਤੁਹਾਨੂੰ ਪਸ਼ੂਆਂ ਦੀ ਕਰਾਉਣੇ ਆ ਤਸੱਲੀ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਸਭ ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਨਾ?
ਐ ਕਿਰਪਾ ਗੁਰੂ ਰਾਮਦਾਸ ਜੀ ਦੀ।
ਸ਼ੁਕਰ ਆ, ਕਿਰਪਾ ਹੀ ਰੱਖੇ। ਤੇ ਐਡਰੈਸ ਆਪਣਾ?
ਐਡਰੈਸ ਵੀਰ ਜੀ ਆਪਣਾ ਪਿੰਡ ਚਾਟੀਵਿੰਡ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ।
ਤੇ ਨੰਬਰ?
ਨੰਬਰ ਵੀਰ ਜੀ 62394 04709।
ਇੱਕ ਵਾਰੀ ਹੋਰ ਰਿਪੀਟ ਕਰੀਏ।
62394 04709।
ਤੇ ਅੱਗੇ ਤਾਂ ਆਪਾਂ ਤੋਕੜਾਂ ਗੱਭਣਾਂ ਚੈੱਕ ਪਾਸ ਲੈ ਕੇ ਆਉਣੇ ਆ, ਇੱਕ ਆਪਣੇ ਕੋਲੇ ਗੱਭਣ ਮੈਂਹ ਤਾਂ ਹੈਗੀ ਹੈ ਨਾ?
ਇੱਕ ਤੋਕੜ ਗੱਭਣ ਹੈਗੀ ਹੈ ਵੀਰ ਜੀ, ਬਾਕੀ ਇਹ ਵੀ ਜੇ ਕੋਈ ਵੀਰ ਭਰਾ ਸੌਦਾ ਕਰ ਲਊ ਆਪਦਾ ਤੇ ਚੈੱਕ ਕਰਾ ਕੇ ਲੈ ਜੇ।
ਵੱਡੀ ਵੱਡੀ ਬੜੀ ਆ।
ਆਪਣੇ ਕੋਲ ਵੀ ਆਪਾਂ ਟੀਕਾ ਭਰਾਇਆ ਸੀ ਇਹਨੂੰ।
ਆਪਣੇ ਹੱਥੀਂ ਹੈ ਨਾ?
ਹਾਂ।
ਠੀਕ ਆ। ਤੇ ਆ ਸੱਜਰ ਮੈਂਹ ਸੂਆ ਕਿਹੜਾ ਸੂਈ ਆ?
ਸੂਆ ਵੀ ਇਹ ਸੂਆ ਸੂਈ ਹੋ ਗਈ ਵੀ ਤੀਜਾ।
ਇਹਨੂੰ ਬਾਹਰ ਕੱਢ ਲਿਆ ਨਾਲ ਹੀ। ਤੀਜਾ ਇਹਦੇ ਮਾਲਕਾਂ ਨੇ ਦੱਸਤੀ।
ਹਾਂਜੀ ਹਾਂ।
ਤੇ ਬੱਚਾ ਇਹਦੇ ਕੋਲੇ?
ਬੱਚਾ ਇਹਦੇ ਮਗਰ ਵੀ ਜੀ ਕੱਟਾ ਆ ਗਿਆ ਮਗਰ।
ਮਗਰ ਕੱਟਾ, ਤੀਜਾ ਸੂਆ ਸੂਈ ਆ।
ਹਾਂਜੀ।
ਤੇ ਕਿੰਨੇ ਟਾਈਮ ਦੀ ਸੂਈ ਆ?
ਸੂਈ ਨੂੰ ਵੀ ਜੀ ਇਹਨੂੰ ਹੋ ਗਏ 20 22 ਦਿਨ।
20 ਤੋਂ 22 ਦਿਨਾਂ ਦੀ ਸੂਈ ਆ।
ਹਾਂਜੀ।
ਮੈਂਹ ਚੰਗੀ ਆ ਹਨਾ?
ਹਾਂਜੀ।
ਨਹੀਂ ਠੀਕ, ਲੈ ਚੱਲ ਕੇਰਾਂ ਬਾਹਰ ਕਰਾ ਦਰਸ਼ਨ ਇਹਦੇ। ਠੀਕ ਆ, 20 22 ਦਿਨਾਂ ਦੀ ਸੂਈ, ਮਗਰ ਕੱਟਾ ਹਨਾ?
ਹਾਂਜੀ।
ਤੇ ਦੁੱਧ ਕਿੰਨਾ ਆਜੂ ਭਾਂਡੇ ਚ ਸ਼ਾਹ?
ਦੁੱਧ ਵੀ ਜੀ, ਦੁੱਧ 10 ਕਿਲੋ ਹੈ ਥੱਲੇ।
ਓਕੇ।
ਵੀਰ ਕੋਈ ਜਿਹੜਾ ਵੀ ਆਊਗਾ 9 ਕਿਲੋ ਵੀ ਮੰਨ ਕੇ ਲੈ ਜੇ, ਕੋਈ ਚੱਕਰ ਨਹੀਂ ਆਊ।
ਦੁੱਧ ਦਸੇ ਹੈਗਾ ਤੇ 9 ਮੰਨ ਕੇ ਜਿਹੜਾ ਮਰਜ਼ੀ ਸੱਜਣ ਲੈ ਜੇ। ਇੱਥੇ ਕਰੋ ਸੱਜਣੋ ਇਹਦੀ ਸਾਰੀ ਜਿਹੜੀ ਕੁਆਲਿਟੀ ਆ ਚੈੱਕ, ਕਿਉਂਕਿ ਥੋੜਾ ਜਿਹਾ
ਬਾਕੀ ਸੀਲ ਸਲੱਗ ਬੜੀ ਵੀਰ ਜੀ।
ਠੀਕ ਆ, ਹਨੇਰਾ ਪੈਂਦਾ ਸੀ।
ਗੱਲ ਨਹੀਂ ਆ ਵੀ ਛਰ ਮਾਰ ਕੇ ਪਰਾਂ ਹੋ ਜਾਂਦੀ ਆ।
ਸੀਲ ਮੈਂਹ।
ਹਾਂ।
ਓਕੇ ਆ ਹਨਾ?
ਕੱਟੇ ਦੇ ਆਉਂਦੀ ਆ ਕੋਈ ਦੋਵੇਂ ਵੇਲੇ, ਕੋਈ ਗੱਲ ਨਹੀਂ ਕੋਈ ਬਾਤ ਨਹੀਂ।
ਨਹੀਂ ਠੀਕ ਆ, ਅੱਖਾਂ ਬਿੱਲੀਆਂ ਦੋਨੇ।
ਹਾਂ।
ਲੈ ਚੱਲੋ ਸ਼ਾਹ ਜੀ।
ਤੇ ਬਾਕੀ ਚਵਾਈ ਵੀ ਵੀਰ ਜੀ ਬੜੀ ਮੋਟੀ ਹੈਗੀ ਆ।
ਵੀ ਚਵਾਈ ਚ ਵੀ ਇੱਕ ਨੰਬਰ ਲੱਗੀ ਹੋਈ ਆ। ਤੇ ਬਾਕੀ ਸਵੇਰ ਦੀ ਕਿੰਨੇ ਕੁ ਵਜੇ ਦੀ ਚਵਾਈ ਆ?
ਕਈ ਵੀਰ ਮੈਨੂੰ ਆਂਦੇ ਵੀ ਆ ਵੀ ਵਪਾਰੀ ਨਹੀਂ 6:30 ਵਜੇ ਚੋਂਦੇ।
ਨਹੀਂ, ਮੈਂ ਹੀ ਆਪ 7 ਵਜੇ ਚੋਈਆਂ।
ਤੇ ਵੀਰ ਜੀ ਆਪਣੀ ਚਵਾਈ ਹੁੰਦੀ ਆ 6:30 ਤੋਂ 6:30।
ਨਹੀਂ ਉੱਠਿਆ ਜਾਂਦਾ ਭਰਾਵਾ, ਕੀ ਕਰੀਏ।
ਹਾਂਜੀ, ਬਾਕੀ ਵੀਰ ਜੀ ਜੇ ਝੂਠ ਮਾਰ ਕੇ ਵੇਚਣੀ ਆ ਨਾ ਤੇ ਫੇਰ ਉਹਨੂੰ ਟਾਈਮ ਲਾਈਏ ਜਾਂ ਕੋਈ ਕਰੀਏ ਤੇ ਦੁੱਧ ਦੱਸਣਾ ਆਪਾਂ ਜਿਹੜਾ ਸੱਚਾਈ ਦਾ ਜਿੰਨਾ ਹੈਗਾ, ਇਹ ਚੱਕਰ ਆ।
ਹਾਂ
ਤੇ ਨਾਲੇ ਆਪਾਂ ਵੇਚਣੀ ਹੋਵੇ ਵੀਰ ਜੀ ਇੱਕ ਅੱਧੀ ਦੇ ਫਿਰ ਝੂਠ ਚੱਲਦੇ ਆ, ਨਹੀਂ ਇਹ ਚੱਕਰ ਆ।
ਹਾਂ, ਵਾਕਿਆ ਹੀ। ਤੇ ਆ ਗਿਆ ਇਹਦੇ ਕੋਲੇ ਕੱਟਾ। ਹੁਣ ਇਹਦੇ ਕੋਲੇ 9 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਸੱਜਣ ਲੈ ਜੇ, ਚਵਾਈ ਚੂਈ ਦੀ ਇੱਕ ਨੰਬਰ ਆ।
ਜਿਹੜਾ ਮਰਜ਼ੀ ਵੀਰ ਭਰਾ, ਹਾਂ ਇੱਕ ਨੰਬਰ ਪੋਲੀ ਰੂਮ ਵਰਗੀ ਆ, ਮਗਰ ਚਾਰੂ ਵੀ ਚੰਗੀ ਆ।
ਠੀਕ ਆ, ਚਾਰੂ ਚੂਰੂ ਵੀ ਚੰਗੀ ਆ।
ਬਾਕੀ ਇਹ ਥੋੜੀ ਪੀਲੇ ਘਰਾਂ ਸਾਹ ਥੋੜੀ ਘੱਟ ਕੀਤੀ ਆ, ਪਰ ਮੇਰੇ ਕੋ ਆ ਕੇ ਮੈਂ ਬਣ ਗਈ ਆ ਤੇ।
ਅੱਛਾ, ਤੇ ਰੇਟ ਇਹਦਾ
ਹਾਂਜੀ, ਰੇਟ ਵੀ ਇਹਦਾ 65,000 ਰੁਪਇਆ ਕਰਦੇ ਆ ਨਾ ਜੈਸ ਨੂੰ।
ਕਿੰਨੇ ਦੀ? ਯੈਸ ਨੋ? ਤਾਜੀ ਸੂਈ ਮੈਂ ਮੁੱਲ 65,000, ਕਿੰਨੇ ਦੀ ਦੇ ਦਈਏ ਜਮਾ ਲਾਸਟ?
ਹਾਂਜੀ, ਤੁਸੀਂ ਥੱਲਾ ਵਿਖਾਓ ਇੱਕ ਨਾ ਮੈਂ ਦਾ ਹੈ,
ਹਾਂ, ਨਹੀਂ ਵਿਖਾਤਾ, ਐਨ ਓਕੇ ਰਿਪੋਰਟ।
ਵੇਖੋ ਹੈ ਕੋਈ ਗੱਲ ਕਰਨ ਵਾਲੀ।
ਨਹੀਂ ਕੋਈ, ਹਾਂ, ਫਲੀਆਂ ਵਰਗੇ ਥਣ ਹਨਾ।
ਹਾਂ, ਇਹਨੂੰ ਕੋਈ ਟਾਈਮ ਨਹੀਂ ਲੱਗਾ, 6:30 ਵਜੇ ਦੀ ਚਵਾਈ ਆ।
ਠੀਕ ਹੈ, ਹਾਂ, ਨਹੀਂ ਨਹੀਂ, ਓਕੇ ਆ, ਪਤਾ ਲੱਗ ਗਿਆ ਜੀ।
ਹਾਂ, ਵੀ ਇਹਨੂੰ ਟਾਈਮ ਲੱਗੇ ਹੁਣ ਜਾਂ ਕੋਈ ਹੋਇਆ ਹੋਵੇ।
ਤੇ ਕਿੰਨੇ ਦੀ?
ਇਹ ਜੀ 65,000 ਚੋਂ 2000 ਛੱਡ ਦਾਂਗੇ, 63 ਦੀ ਦੇ ਦਾਂਗੇ, 63 ਦੀ ਦੇ ਦਾਂਗੇ।
63,000 ਦੀ। ਬਾਕੀ ਜਿਹੜਾ ਫੋਨ ਲਾਊ ਮੌਕੇ ਤੇ ਕਰ ਦਿਆਂਗੇ।
ਹਾਂ, ਬਾਕੀ ਥੋੜਾ ਬਹੁਤ ਛੋਟ ਜਿਹਾ ਘਰੇ ਆਇਆ ਦਾ ਹੁੰਦਾ ਹੀ ਆ ਵੀਰਾਂ ਦਾ ਭਰਾ ਦਾ।
ਹਾਂ, ਇੱਜ਼ਤ ਮਾਨ।
ਹਾਂਜੀ, ਬਾਕੀ ਵੀ ਗਾੜੀ ਗਊ ਆ ਗਈ, ਇਹ ਆ ਗਈ ਪਹਿਲਣ ਵੱਛੀ।
ਠੀਕ ਆ। ਅੱਛਾ, ਇਹਨੂੰ ਲੈ ਆ ਫਿਰ ਇੱਧਰ ਹੀ।
ਘਰ ਵਾਲੇ ਜੀ ਪਹਿਲਣ ਤੇ ਮੈਂ ਦੂਜੇ ਮੰਨਦਾ ਆਪਦੀ ਵਜ੍ਹਾ ਨਾਲ,
ਅੱਛਾ, ਇਹਦੇ ਜਿਹੜੇ ਮਾਲਕ ਉਹਦਾ ਪਹਿਲਾਂ ਦੱਸਦੇ ਆ।
ਪਹਿਲਣ ਦੱਸਦੇ ਸੀ, ਪਰ ਪਹਿਲਣ ਨਹੀਂ ਦੂਜਣ ਹੋਊਗੀ ਵੱਛੀ।
ਠੀਕ ਆ, ਕੱਦ ਕੁੱਦ ਬਹੁਤ ਚੰਗਾ ਹਨਾ।
ਹਾਂ, ਆ ਜਾ ਬਾਜ ਵੀ ਖਾਣ ਵੀ ਜੀ ਸਾਰੀ ਬੜੀ ਚੰਗੀ ਵੱਛੀ।
ਕਿਆ ਬਾਤ ਆ, ਥਣ ਬੜਾ ਚੰਗਾ ਲੱਗਾ ਜੀ। ਠੀਕ ਆ,
ਹਾਂ
ਤੋਰਾ ਬੜਾ ਤੇਜ਼ ਆ ਹਨਾ।
ਹਾਂਜੀ, ਘੋੜੀ ਵਾਲੀ ਘੋੜੀ ਵਰਗੀ ਆ ਤੇ।
ਨਹੀਂ ਠੀਕ ਆ, ਥਣ ਲੇਵਾ ਬਹੁਤ ਸੋਹਣਾ।
ਹਾਂਜੀ,
ਤੇ ਚੋਣ ਚਾਨ ਨੂੰ ਤਾਂ ਜਿਵੇਂ ਪਹਿਲਾਂ ਗੱਲਾਂ ਹੋਈਆਂ, ਬੜੀ ਮਿੱਠੀ ਆ।
ਮੈਂ ਨਾ ਵੀ ਜੀ ਕੋਈ ਗੱਲ ਨਹੀਂ, ਭਾਵੇਂ ਇਦਾਂ ਹੋਏ ਇੱਥੇ ਖਲੋ ਕੇ ਬਹਿ ਜਾਓ ਤੇ ਇਹੋ ਜਿਹੀ ਨਹੀਂ ਕੋਈ ਚੱਕਰ ਹੈਗਾ ਵੀ ਪਹਿਲਣ ਹੋ ਗਈ ਤੇ ਛਾੜ ਮਾਰ।
ਅੱਛਾ, ਹਾਂ ਵੀ ਕ੍ਰੋਸ ਅੰਗਾ ਤੇ ਡਰਦੇ ਆ ਹਨਾ ਅਗਲਾ, ਤੇ ਉਹ ਜੀ
ਹਾਂ, ਇਹ ਨਹੀਂ ਵੀ ਪਹਿਲਣ ਕਰਕੇ ਛਾੜ ਮਾਰ ਕੇ ਪਰਾਂ ਹੋ ਜਾਊਗੀ।
ਐਨ ਓਕੇ ਰਿਪੋਰਟ ਰਹੂਗੀ।
ਓਕੇ ਰਿਪੋਰਟ। ਤੇ ਆਹ ਬਾਕੀ ਵੀਰਾਂ ਨੂੰ ਮਾੜਾ ਜਿਹਾ ਜ਼ਿਕਰ ਕਰ ਦਈਏ ਵੀਡੀਓ ਦੇ ਵਿੱਚ, ਕੋਈ ਵੀਰ ਭਰਾ ਦੂਰੋਂ ਆਉਂਦਾ ਵਾ। ਆਹ ਜਿਹੜੀ ਪਹਿਲੋਂ ਜਿਹੜੀ ਔਰ ਜੀ ਨਹੀਂ ਚੱਲੀ ਸੀ ਵੀਰ ਜੀ ਫਲੂਏ ਜੇ, ਇਹ ਜਿਹੜੇ ਪਹਿਲੋਂ ਚੱਲੀ ਉਦੋਂ ਹੋਏ ਸੀ ਇਹਦੇ, ਤੇ ਹੁਣ ਐ ਸੋਨੇ ਵਰਗੀ ਆ, ਕੋਈ ਗੱਲਬਾਤ ਨਹੀਂ ਆ।
ਹਾਂ, ਫਲੂਏ ਜੇ। ਠੀਕ ਆ, ਓਕੇ ਰਿਪੋਰਟ ਆ।
ਹਾਂ,
ਲੈ ਚੱਲ ਇਹਨੂੰ। ਤੇ ਦੁੱਧ ਇਹਦੇ ਕੋਲੇ ਭਾਂਡੇ 'ਚ ਕਿੰਨਾ ਆਜੂ?
ਦੁੱਧ ਵੀ ਜੀ ਵਿਖਾਵਾ ਜਿਵੇਂ 8 ਕਿਲੋ ਦੀ ਬਾਲਟੀ ਭਰੀ ਹੁੰਦੀ ਆ ਤੇ ਫਿਰ ਤੇ 16 ਕਿਲੋ ਕਹੀਏ ਆਪਾਂ, ਤੇ ਪਰ ਜਿਹੜਾ ਝੱਗ ਝੁੱਗ ਮਾਰ ਕੇ ਦੁੱਧ 14 ਕਿਲੋ ਹੋਵੇ ਥੱਲੇ।
ਹਾਂ ਹਾਂ, 14 ਕਿਲੋ ਪੱਕਾ ਹੋਊਗਾ।
ਹਾਂ ਹਾਂਜੀ,
ਵਹਿੜੀ ਸੋਹਣੀ ਆ। ਲੈ ਚੱਲ।
ਜਦੋਂ ਬਾਲਟੀ 8 ਕਿਲੋ ਦੀ ਭਰ ਦਿੰਦੀ ਫਿਰ ਤਾਂ 16 ਕਿਲੋ ਹੀ ਆ।
ਨਹੀਂ, ਫਿਕਸ ਹਵਾਨੇ ਦੀ ਆ ਹਨਾ।
ਹਾਂ, ਬਾਹਰ ਲੈ ਲੋ ਵੇਖ ਕੇ ਕਹਿੰਦਾ ਮੇਰੇ 16 ਕਿਲੋ ਪਾ ਦੂ ਭਾਂਡੇ ਚੋਂ।
ਵਾਕਿਆ ਯਾਰ ਚੰਗੀ ਆ ਵੈੜੀ ਤੇਰੀ। ਤੇ ਮਗਰ ਵੱਛਾ?
ਮਗਰ ਵੱਛਾ ਆ।
ਠੀਕ ਆ।
ਸੂਈ ਨੂੰ ਇਹਨੂੰ ਕੋਈ 5-7 ਦਿਨ ਹੋਏ ਵੀਰ ਜੀ ਇਹਦੇ।
ਹਜੇ ਤਾਂ ਤਾਜੀ ਆ।
ਇਹ ਨਾੜੂ ਨਾਲ ਆ ਬੱਚੇ ਦੇ।
ਵਾਕਿਆ ਹੀ, ਹਾਂ ਵੀ।
ਆ ਵੇਲੋ।
ਹਾਂ, ਨਹੀਂ, ਓਕੇ ਓਕੇ।
ਹਾਂਜੀ, ਬੱਚਾ ਤਗੜਾ ਕਰਕੇ ਨਾ ਹੁੱਸ ਗਈ ਗਾਂ ਦੇ ਇੱਕ ਨਾਲ ਬੱਚੀ ਹੁੱਸ ਗਈ।
ਵੱਛਾ ਵੀ ਤਕੜਾ ਦੇਗੀ। ਸਹੀ ਗੱਲ ਆ।
ਬੱਚਾ
ਨਹੀਂ, ਗਾਂ ਚੰਗੀ ਆ ਤੇਰੀ, ਕੱਦ ਵੀ ਚੰਗਾ, ਵੇਲ ਚੰਗੀ, ਥਣ ਚੰਗਾ, ਤੇ ਬਾਕੀ ਘੋੜੀ ਵਰਗੀ।
ਮੈਂ ਉਦੋਂ ਦੀ ਵੀ ਜੀ ਨਵਾਈ ਨੂੰ ਨਹੀਂ, ਅੱਜ ਮਾੜਾ ਪਿੰਡੇ ਦੇ ਪਾਣੀ ਪਾਇਆ, ਆ ਗੋਹਾ ਲੱਗਾ ਇਹਦਾ ਕਦੇ।
ਤੇ ਬਾਕੀ ਐ ਨਹੀਂ ਹੈਗਾ ਹਨਾ ਵੀ ਲੱਤ ਮਾਰੂਗੀ।
ਹਾਂ, ਨਹੀਂ ਨਹੀਂ, ਲੱਤ ਲੁੱਤ ਕੋਈ ਨਹੀਂ ਵੀਰ ਜੀ ਐ।
ਸੀਲ ਬਹੁਤ ਆ ਹਨਾ।
ਹਾਂਜੀ
ਇਹ ਕਿੰਨੇ ਦੀ ਦੇ ਦਈਏ? ਰੇਟ ਤਾਂ ਤੇਰੇ ਉੜਦੀਆਂ ਜਾਣ ਵਾਲੇ ਹੀ ਹੁੰਦੇ ਆ ਹਨਾ।
ਵੀਰ ਜੀ, ਇਹਦਾ 40 ਕੇ ਮਾਨ ਕਰ ਦਾਂਗੇ।
40,000 ਚੋਂ ਮਾਨਤਾਨ, ਤਾਜੀ ਸੂਈ ਗਊ, ਦੁੱਧ ਵੀ 14।
ਹਾਂ, ਤਾਜੀ ਸੂਈ, ਦੁੱਧ ਵੀ 14 ਕਿਲੋ।
ਨਹੀਂ, ਰੇਟ ਓਕੇ ਆ, ਧੰਨਵਾਦ ਆ ਤੇਰਾ।
ਕੋਈ ਨਹੀਂ ਇਹੋ ਜਿਹਾ ਵੀ ਕੋਈ ਵੀ ਆਪਾਂ 55 ਮੰਗ ਲਈਏ, 50 ਮੰਗ।
ਵਿਰਲ ਆਪਸੀ ਥਣਾਂ ਦੀ ਬਹੁਤ ਦੂਰੀ ਆ ਹਨਾ।
ਹਾਂਜੀ, ਚਵਾਈ ਦੀ ਵੀਰ ਜੀ ਸੋਨੇ ਵਰਗੀ ਆ ਤੇ ਭਾਵੇਂ ਬੱਚਾ ਨਾ ਛੱਡੋ ਤੇ ਬੱਚਾ ਛੱਡ ਗਏ ਆ ਵੀ ਬੱਚੇ ਦੇ ਬਿਨਾਂ ਮੋੜਾ ਕਰਦੀ ਬੱਚੇ ਦਾ ਐਂ ਹੀ ਬਸ। ਮੈਂ ਧਾਰਾਂ ਮਾਰੀਆਂ, ਧਾਰਾਂ ਮਾਰੀਆਂ।
ਨਹੀਂ, ਲੱਤ ਚੱਕਣ ਦਾ ਤਾਂ ਗਾਂ ਨੂੰ ਪਤਾ ਹੀ ਨਹੀਂ।
ਹਾਂਜੀ, ਸੀਸ ਲਾ ਕੇ ਵੀਰ ਜੀ, ਕੋਈ ਗੱਲ ਨਹੀਂ ਇਹੋ ਜੀ।
ਬਾਕੀ ਛੜਾਂ ਲਈ ਤੂੰ ਕਾਹਨੂੰ ਲੈਣੀ ਸੀ ਹਨਾ?
ਵੀਰ ਜੀ ਆਪਾਂ ਪੈਸੇ ਦੇ ਕੇ ਲੈਂਦੀ ਆ, ਆਪਾਂ ਨੂੰ ਇਹ ਥੋੜਾ ਹੁੰਦਾ ਵੀ ਵੀਰ ਫਲਾਣੇ ਥਾਂ ਆਉਣਾ ਤੇ ਲੈ ਜਾਊਗਾ।
ਹਨਾ,
ਆਪਣੇ ਆਪ ਦੀ ਸਮਝ ਨਾਲ ਲਈਦੀ ਵੀ ਆਪਾਂ ਘਰੇ ਚੋਣੀ ਆ।
ਵਾਕਿਆ ਵਾਕਿਆ ਹੀ।
ਇਹਦੇ ਬਹੁਤ ਦਰਸ਼ਨ ਜੀ ਝੋਟੀ ਦੇ।
ਇਹਦਾ ਕੀ ਹਿਸਾਬ ਆ?
ਇਹ ਵੀ ਜੀ ਪਹਿਲਣ ਆ ਤੇ ਦੁੱਧ ਦੇ ਥੱਲੇ ਹੈਗਾ ਵਾ ਇਸ ਟਾਈਮ 7 ਕਿਲੋ ਹੀ ਆ ਤੇ ਦੁੱਧ ਵੀ ਵੀਰ ਭਰਾ 6 ਕਿਲੋ ਮੰਨ ਲਏ।
ਠੀਕ ਆ, ਠੀਕ ਆ।
ਹਾਂ, ਤੇ ਇਹ 3 ਮਹੀਨਿਆਂ ਦੀ ਵੀ ਜੀ ਗੱਭਣ ਆ।
3 ਮਹੀਨਿਆਂ ਦੀ ਗੱਭਣ,
ਆਪਾਂ ਇਹ ਚੈੱਕ ਨਹੀਂ ਕਰਾਈ, ਆਪਾਂ ਆਪਦੇ ਹੱਥੀਂ ਨਵੇਂ ਦੁੱਧ ਕਰਾਈ ਸੀ, ਚੈੱਕ ਕਰਾ ਲਈ।
ਜਿਹਨੇ ਲੈਣੀ ਉਹ ਚੈੱਕ ਕਰਾ ਲੇ।
ਉਹ ਤੋਂ ਬਾਅਦ ਬੋਲੀ ਨਹੀਂ, ਮੈਨੂੰ ਪਤਾ ਵੀ ਆਪਦੀ ਸਾਡੀ ਮੈਂ ਖਲੋਤੀ ਆ, ਗੱਭਣ ਆ।
ਠੀਕ ਆ।
ਹਾਂ, ਬਾਕੀ ਜੇ ਕੋਈ ਵੀਰ ਭਰਾ ਸੌਦਾ ਕਰ ਲਊ, ਉਹ ਆਪਦੀ ਚੈੱਕ ਕਰਾ ਲੇ।
ਇਹਦਾ ਫਿਰ ਤੋਰਾ ਕਰਾਈਏ ਚ।
ਇਹਦਾ ਕੱਦ ਦੱਸੋ ਮੈਨੂੰ
ਕੱਦ ਤਾਂ ਐਡਾ ਵੇਖਿਆ ਹੀ ਨਹੀਂ, ਕੱਦ ਤਾਂ ਤੇਰੇ ਤੋਂ ਵੀ ਟੱਪਦੀ ਫਿਰਦੀ ਆ, ਬੜਾ ਵੇਲ ਤੇ ਕੱਦ ਆ ਹਨਾ।
ਹੈ। ਹਾਂ, ਫੇਰ ਬਾਕੀ ਇਹ ਆ ਵੀ ਇਹਦੇ ਨਾ ਕਰਮ ਵਾਲੀ ਥੋੜੀ ਸੱਟ ਲੱਗ ਗਈ ਲੱਤ ਦੇ ਇੱਧਰਲੀ ਦੇ।
ਤੇ ਲੱਤ ਦੀ ਪੀੜ ਜੀ ਨਿਕਲ ਗਈ ਸੀ ਹਨਾ।
ਹਾਂ, ਪੀੜ ਜਿਹੀ ਨਿਕਲ ਗਈ ਤੇ ਉਹਦਾ ਕਰਕੇ ਨਾ ਤੇ ਥੋੜੀ ਜਿਹੀ ਲੱਤ ਦੇ ਪੀੜ ਮਨਾਉਂਦੀ ਆ।
ਓਕੇ, ਜੇ ਪੀੜ ਨਾ ਹੁੰਦੀ ਦੁੱਧ ਵੀ 10 ਕਿਲੋ ਦੇਈ ਜਾਂਦੀ।
ਹਾਂ, ਦੁੱਧ ਹੁਣ ਵੀ ਇਹਦੇ ਵਿੱਚ ਆ ਪੀੜ ਜਿਹੀ ਹਟ ਜੇ ਨਾ ਲੱਤ ਦੀ ਮਾੜੀ ਜਿਹੀ, ਦੁੱਧ 10 ਕਿਲੋ ਦੇ ਦੇ।
ਹਾਂ, ਦੇ ਦੂਗੀ ਵਿਚਾਰੀ, ਕਿੱਡਾ ਕੱਦ ਬੁੱਤ ਆ ਹਨਾ।
ਇੱਕ ਰੰਗ ਕਾਲੀ ਆ, ਕਿਤੇ ਪੂਛ ਤੇ ਵਾਲ ਨਹੀਂ, ਕਿਤੇ ਭੋਰਾ ਚਿੱਟਾ ਹੈਗਾ। ਆਇਆ ਪੁੱਤ ਓਏ।
ਆ ਯਾਰ ਲੱਗੀ ਦੱਬਦੀ ਨਾ ਮਾੜੀ।
ਹਾਂ, ਤੇ ਬਾਕੀ ਕੱਦ ਕਾਠ, ਵੇਲ, ਢਾਂਚਾ ਬਹੁਤ ਵੱਡਾ ਸੀ ਝੋਟੀ ਦਾ। ਥੋੜਾ ਜਿਹਾ ਲੱਤ ਦਾ ਜ਼ਰੂਰ ਵੱਟਾ ਪੈ ਗਿਆ ਵਿਚਾਰੀ ਨੂੰ।
ਆਵੇ ਆ ਨਾ ਹੈਗੀ ਇੱਥੇ ਗਿਆ ਵੀਰ ਜੀ ਇਹਦੇ ਸੱਟ ਆ ਗਿੱਟੇ ਦੇ।
ਅੱਛਾ।
ਆਵੇ ਆ ਵਾ
ਓਕੇ।
ਇੱਥੋਂ, ਹੋਰ ਕੋਈ ਨਹੀਂ ਵੀ, ਠੰਡੀ ਆ, ਕੋਈ ਟੀਕਾ ਨਹੀਂ ਲੈਂਦੀ।
ਚੋਣ ਨੂੰ।
ਆ ਮੇਰਾ ਸ਼ੋਰ ਆ, ਉਹ ਪਸਮਾ ਦਿੰਦਾ ਇਹਨੂੰ।
ਅੱਛਾ।
ਹਾਂ, ਮਾਸਾ ਕੁ ਵੰਡ ਸੁੱਟ ਕੇ ਨਾ ਗਾੜੀ ਤੇ ਮੈਂ ਦੂਜੀ ਮੈਂ ਚੋਣ ਦੇ ਨਾਲ ਗਾੜੀ ਥੱਲੇ ਪਸਮਾ ਦਿੰਦਾ ਉਹਨੂੰ।
ਵੇਲਾ।
ਹਾਂ।
ਨਹੀਂ ਠੀਕ ਆ ਫਿਰ ਯਾਰ। ਨਹੀਂ ਵਾਕਈ ਬਹੁਤ ਰੁਪਈਆਂ ਦੀ ਝੋਟੀ ਸੀ ਹਨਾ।
ਮੈਂ ਨਾ ਵੀਰ ਜੀ, ਜੇ ਝੋਟੀ ਦਾ ਮਾੜੀ ਸੱਟ ਨਾ ਲੱਗੀ ਹੋਵੇ, ਝੋਟੀ ਹੋਣੀ ਮੈਂ ਨਾ ਵੀ ਆਂਦੀ ਵੀ ਮੈਂ 80 ਦੀ ਵੇਚ ਜਾਂ 75 ਦੀ ਵੇਚ ਜਾਂ, ਇੱਥੇ ਵਿਕਦੀ ਝੋਟੀ।
ਸਹੀ ਗੱਲ ਆ।
ਹੈ ਦੱਸੋ ਮੈਨੂੰ।
ਵਾਕਿਆ ਹੀ ਥਣ ਵਾ ਫਲੀਆਂ ਵਰਗੇ ਹੈ।
ਥਣ ਫਲੀਆਂ ਅੱਗੇ ਵੀਰ ਜੀ, ਐਡੀ ਪੋਲੀ ਚਵਾਈ, ਕੋਈ ਕਹਿਣ ਵਾਲੀ ਗੱਲ ਨਹੀਂ। ਭਾਵੇਂ ਆ ਟਾਈਮ ਕਿੰਨਾ ਹੋਇਆ ਜੀ? ਮਾਸਾ ਇਸ ਲਈ ਗਾੜੀ ਆ।
2 ਵੱਜਣ ਵਾਲੇ ਆ।
ਉਹ ਆਟਾ ਸੁੱਟ ਕੇ ਨਾ ਮਾਸਾ ਭਾਵੇਂ ਅੱਜ ਚੁੱਕ ਰਹੀ ਸੀ, ਉਹ ਮੈਂ ਆਪਣੇ ਮੁੰਡੇ ਨੂੰ ਕਹਿ ਦੇਣਾ, ਉਹ ਹੀ ਪਸਮਾ ਦੂ ਇਹਨੂੰ।
ਠੀਕ ਹੈ।
ਇਹ ਨਹੀਂ ਵੀ ਕਿਸੇ ਕੋਲ ਪਸ਼ੂ ਨਹੀਂ ਨਾ ਜਾਵੇ।
ਠੀਕ ਹੈ, ਤੇ ਰੇਟ ਇਹਦਾ?
ਰੇਟ ਇਹਦਾ ਵੀਰ ਜੀ 60,000 ਚ ਮਾਣ ਤਾਨ ਕਰ ਦਾਂਗੇ।
60,000 ਚੋਂ ਮਾਣ ਤਾਨ ਕਰ ਦਿਆਂਗੇ।
ਹਾਂ,
60 ਚੋਂ ਕਰ ਦਿਆਂਗੇ ਮਾਨਤਾਨ।
60,000 ਚ ਮਾਣ ਤਾਨ ਕਰ ਦਾਂਗੇ ਜੀ।
ਠੀਕ ਆ, ਅੱਜ ਤਿੰਨ ਜਾਨਵਰ ਹੀ ਸੀ ਆਪਣੇ ਕੋਲ, ਤਿੰਨੇ ਵਿਖਾਤੇ।
ਹਾਂ, ਤਿੰਨ ਤਿੰਨੇ ਵਿਖਾਤੇ ਅੱਜ।
ਬੁਲਾ ਦਈਏ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਸਾਰੇ ਭੈਣਾਂ ਭਰਾਵਾਂ ਨੂੰ, ਹਨਾ। ਤੇ ਪਸ਼ੂ ਭਾਅ ਵਾਲੇ ਆ ਸਾਰੇ, ਤੇ ਕਰ ਦਿਓ ਵਿਹਲਾ ਇਹਨੂੰ ਵੀਰ ਨੂੰ ਟਾਈਮ ਨਾਲ।